ਰੱਬ ਨੂੰ ਗਾਲ। ਸੋਹਣੀਆਂ ਸ਼ਕਲਾਂ ਸੂਰਤਾਂ ਕਈ ਹਜ਼ਾਰ ਇਥੇ, ਰੋਗੀ ਰੂਹਾਂ ਨੇ ਵੀ ਬੇਸ਼ੁਮਾਰ ਇਥੇ। ਤੇ ਵੱਖੋ-ਵੱਖ ਰੱਖਦੇ ਨੇ ਚਾਲ ਢਾਲ ਲੋਕੀਂ, ਤੂੰ ਐਵੇਂ ਕਰਿਆ ਨਾ ਕਰ ਗੁੱਸਾ ਕਿਸੇ ਦੀ ਰੁੱਖੀ ਬੋਲੀ ਦਾ, ਇੱਥੇ ਰੱਬ ਨੂੰ ਵੀ ਕੱਢਣ ਗਾਲ ਲੋਕੀਂ। ਕੁਦਰਤ ਦੇ ਕੁਦਰਤੀ ਢੰਗ ਨੂੰ ਵੀ, ਨੀਲੇ ਅਸਮਾਨ ਦੇ ਨੀਲੇ ਰੰਗ ਨੂੰ ਵੀ, ਬਦਲਣਾ ਚਾਹੁੰਦੇ ਨੇ ਚੱਲ ਕੇ ਚਾਲ ਲੋਕੀਂ। ਐਵੇਂ ਕਰਿਆ ਨਾ ਕਰ ਗੁੱਸਾ ਕਿਸੇ ਦੀ ਰੁੱਖੀ ਬੋਲੀ ਦਾ, ਇੱਥੇ ਤਾਂ ਰੱਬ ਨੂੰ ਵੀ ਕੱਢਣ ਗਾਲ ਲੋਕੀਂ। ਮੰਦਰ ਮਸਜਿਦ ਤੇ ਵਿੱਚ ਗੁਰਦੁਆਰੇ, ਮੰਦਰ ਮਸਜਿਦ ਤੇ ਵਿੱਚ ਗੁਰਦੁਆਰੇ, ਦਿਨ ਰਾਤ ਕਰਨ ਅਰਦਾਸਾਂ ਵਿੱਚ ਮਜਾਰੇ, ਪਰ ਕਦੇ ਰੱਬ ਦਾ ਨਾ ਪੁੱਛਣ ਹਾਲ ਲੋਕੀਂ। ਤੂੰ ਐਵੇਂ ਕਰਿਆ ਨਾ ਕਰ ਗੁੱਸਾ ਕਿਸੇ ਦੀ ਰੁੱਖੀ ਬੋਲੀ ਦਾ, ਇੱਥੇ ਤਾਂ ਰੱਬ ਨੂੰ ਵੀ ਕੱਢਣ ਗਾਲ ਲੋਕੀਂ। ਜ਼ਿਆਦਾ ਠੰਡ ਗਰਮੀ ਜਾਂ ਹੋਵੇ ਵਰਖਾ, ਸਾਰਾ ਸਾਲ ਰਹਿੰਦੀ ਬਸ ਇਹੀ ਚਰਚਾ, ਰੁਕੇ ਕੰਮ ਲਈ ਕੋਸਦੇ ਰੱਬ ਨੂੰ ਜੀ, ਕਰੀ ਜਾਂਦੇ ਨੇ ਇਥੇ ਕਮਾਲ ਲੋਕੀਂ। ਤੂੰ ਐਵੇਂ ਕਰਿਆ ਨਾ ਕਰ ਗੁੱਸਾ ਕਿਸੇ ਦੀ ਰੁੱਖੀ ਬੋਲੀ ਦਾ, ਇੱਥੇ ਤਾਂ ਰੱਬ ਨੂੰ ਵੀ ਕੱਢਣ ਗਾਲ ਲੋਕੀਂ। ਕਿਸ ਕੋਲੋਂ ਆਏ, ਕਿਸ ਕੋਲ ਜਾਣਾ, ਨਾ ਕੋਈ ਜਾਣੇ ਕੀ ਹੁੰਦਾ ਭਾਣਾ, ਰਸਤਾ ਖੜਾ ਏ ਸਾਡਾ ਕਾਲ ਰੋਕੀ। ਤੂੰ ਐਵੇਂ ਕਰਿਆ ਨਾ ਕਰ ਗੁੱਸਾ ਕਿਸੇ ਦੀ ਰੁੱਖੀ ਬੋਲੀ ਦਾ, ਇੱਥੇ ਤਾਂ ਰੱਬ ਨੂੰ ਵੀ ਕੱਢਣ ਗਾਲ ਲੋਕੀਂ, ਇੱਥੇ ਤਾਂ ਰੱਬ ਨੂੰ ਵੀ ਕੱਢਣ ਗਾਲ ਲੋਕੀਂ। ਸਬਰ ਸੰਤੋਖ ਤੇ ਕਰਮ ਧਰਮ ਸਭ ਭੁੱਲ ਬੈਠੇ ਹਿਆ ਸ਼ਰਮ, ਵਿਕਾਰ ਪੰਜਾਂ ਦੇ ਰਹਿੰਦੇ ਨੇ ਨਾਲ ਲੋਕੀਂ। ਤੂੰ ਐਵੇਂ ਕਰਿਆ ਨਾ ਕਰ ਗੁੱਸਾ ਕਿਸੇ ਦੀ ਰੁੱਖੀ ਬੋਲੀ ਦਾ, ਇੱਥੇ ਤਾਂ ਰੱਬ ਨੂੰ ਵੀ ਕੱਢਣ ਗਾਲ ਲੋਕੀਂ। ਸਾਨੂੰ ਛੇਤੀ ਮਿਲ ਜੇ ਕੋਠੀ ਕਾਰ ਬੰਗਲਾ, ਸੌਣ ਨੂੰ ਹੋਵੇ ਇੱਕ ਪਲੰਘ ਰੰਗਲਾ, ਆਪਣੇ ਹੱਥੀਂ ਬੁਣਦੇ ਨੇ ਮਾਇਆ ਜਾਲ ਲੋਕੀਂ। ਤੂੰ ਐਵੇਂ ਕਰਿਆ ਨਾ ਕਰ ਗੁੱਸਾ ਕਿਸੇ ਦੀ ਰੁੱਖੀ ਬੋਲੀ ਦਾ, ਇੱਥੇ ਤਾਂ ਰੱਬ ਨੂੰ ਵੀ ਕੱਢਣ ਗਾਲ ਲੋਕੀਂ।